ਕੀ ਕਰਨਗੇ ਜੇਲ੍ਹਾਂ ਥਾਣੇ? ਕਰਨਗੇ ਜੇਲ੍ਹਾਂ ਥਾਣੇ? ਕਿਸਾਨ ਤੇ ਜੋ ਟਕਰਾਏਗਾ, ਕਿਸਾਨ ਤੇ ਜੋ
ਪ੍ਰੈਸ ਤੋਂ, ਪ੍ਰੈਸ ਤੋਂ।
ਮਾੜੀ ਮੋਟੀ ਸ਼ਰਮ ਚਾਹੀਦੀ। ਸਾਡੀ ਦਿੱਤੀ ਰੋਟੀ ਖਾਂਦੇ।
ਚੱਲੀ ਕਿੱਧਰ ਤੂੰ?
ਚਲੋ ਚਲੋ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਮੰਗ ਮੰਗ ਕੇ ਵੇਖ ਲਿਆ। ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਸਾਡਾ ਭਾਈਚਾਰਾ। ਕੀ ਕਰਨਗੇ ਜੇਲ੍ਹਾਂ ਥਾਣੇ? ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਬੁੱਚੜ ਸਰਕਾਰ ਮੁਰਦਾਬਾਦ! ਬੁੱਚੜ ਸਰਕਾਰ ਮੁਰਦਾਬਾਦ!
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਰੀਦਕੋਟ ਜੀ।
ਕੀ ਕਹਿਣਾ ਚਾਹੁੰਦੇ ਵੀਰ ਜੀ ਤੁਸੀਂ?
ਇਹ ਕਹਿਣਾ ਚਾਹੁੰਦੇ ਆ, ਜੋ ਕੱਲ ਰਾਤ ਸਰਕਾਰ ਨੇ ਗਲਤ ਨੀਤੀਆਂ ਨਾਲ ਸਾਨੂੰ ਧੱਕੇ ਨਾਲ ਉੱਥੋਂ ਮਤਲਬ ਡਿਟੇਨ ਕੀਤਾ ਹੈ ਜੋ ਵੀ, ਤੇ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਜੇ ਉਹਨਾਂ ਨੇ ਖਨੌਰੀ ਬਾਰਡਰ ਉੱਥੇ ਚੁਕਾ ਤਾ ਧਰਨਾ, ਤਾਂ ਇਹ ਵਾੜੇ ਭਾਈ ਕੇ ਦਾ ਅੱਡਾ ਖਨੌਰੀ ਬਾਰਡਰ ਦੁਬਾਰਾ ਤੋਂ ਬਣ ਜਾ ਚੁੱਕਾ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਬਲਾਕ ਪ੍ਰਧਾਨ ਬਾਜਾਖਾਨਾ।
ਜਿਹੜਾ ਅੱਜ ਰੋਡ ਜਾਮ ਕੀਤਾ ਹੈ, ਕੀ ਕਾਰਨ ਹੈ ਸਰ?
ਰੋਡ ਜਾਮ ਦਾ ਤੁਹਾਨੂੰ ਵੀ ਸਾਰਾ ਪਤਾ ਹੀ ਹੈ, ਕੋਈ ਇਹ ਕਿਸੇ ਤੋਂ ਗੁੱਝੀ ਛਿਪੀ ਗੱਲ ਨਹੀਂ ਹੈਗੀ। ਪੰਜਾਬ ਸਰਕਾਰ ਨੇ ਇੱਕ ਸਾਡੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਹੈ। ਸਾਡੇ ਪ੍ਰਧਾਨ ਨੂੰ, ਸਾਡੇ ਆਗੂਆਂ ਨੂੰ ਮੀਟਿੰਗ ਤੇ ਬੁਲਾ ਕੇ, ਕੇਂਦਰ ਸਰਕਾਰ ਨਾਲ ਕੱਲ ਮੀਟਿੰਗ ਸੀ, ਉੱਥੇ ਸਾਡੇ ਆਗੂਆਂ ਦੀ ਸਾਰਿਆਂ ਦੀ ਅਰੈਸਟ ਪਾਈ ਗਈ। ਕਿਸੇ ਨੂੰ ਕਿਸੇ ਥਾਣੇ ਦੇ ਵਿੱਚ ਰੱਖਿਆ, ਕਿਸੇ ਨੂੰ ਕਿਸੇ ਥਾਣੇ ਦੇ ਵਿੱਚ ਰੱਖਿਆ। ਸਾਡੇ ਪ੍ਰਧਾਨ ਜੀ ਦੀ ਹਾਲਤ ਬਾਰੇ ਤੁਸੀਂ ਜਾਣਦੇ ਹੀ ਹੈ, ਉਹ ਲਗਭਗ 115 16 ਦਿਨਾਂ ਤੋਂ ਮਰਨ ਵਰਤ ਤੇ ਹੈ। ਉਹਨਾਂ ਨੂੰ ਪਤਾ ਨਹੀਂ ਕਿੱਥੇ ਹਸਪਤਾਲ ਦੇ ਵਿੱਚ ਰੱਖਿਆ ਹੈ ਜਾਂ ਕਿਸੇ ਥਾਣੇ ਦੇ ਵਿੱਚ ਰੱਖਿਆ ਹੈ, ਉਹ ਪੰਜਾਬ ਸਰਕਾਰ ਨੂੰ ਪਤਾ ਹੈ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਸਾਡੇ ਆਗੂਆਂ ਨੂੰ ਤੁਰੰਤ ਰਿਹਾ ਕਰੇ। ਹੁਣ ਪ੍ਰਸ਼ਾਸਨ ਸਾਡੇ ਕੋਲੇ ਆਇਆ ਸੀ, ਕਹਿੰਦੇ ਜੀ ਤੁਸੀਂ ਇੱਕ ਸਾਈਡ ਚਾਲੂ ਰੱਖ ਲਓ, ਇੱਕ ਸਾਈਡ ਤੇ ਤੁਸੀਂ ਬੈਠ ਕੇ ਆਪਦਾ ਪ੍ਰਦਰਸ਼ਨ ਕਰ ਲਓ। ਅਸੀਂ ਕਿਹਾ ਵੀ ਅਸੀਂ ਪੰਜਾਬ ਸਰਕਾਰ ਦੇ ਬੋਲੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਹੈ ਵੀ ਜਾਂ ਤਾਂ ਸਾਡੇ ਆਗੂਆਂ ਨੂੰ ਰਿਹਾ ਕਰ ਦਿਓ ਤੇ ਨਹੀਂ ਜਿਹੜਾ ਸਾਡਾ ਇਹ ਰੋਸ ਪ੍ਰਦਰਸ਼ਨ ਹੈ ਇਸੇ ਤਰ੍ਹਾਂ ਜਾਰੀ ਰਹੂਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਤਿੰਦਰਜੀਤ ਸਿੰਘ ਭਿੰਡਰ, ਬਲਾਕ ਜੈਤੋ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਫਰੀਦਕੋਟ।
ਹਾਂਜੀ ਵੀਰ ਜੀ, ਇਸ ਮਸਲੇ ਤੇ ਕੀ ਕਹਿਣਾ ਤੁਹਾਡਾ?
ਦੇਖੋ, ਇਹ ਮਸਲਾ ਬੜਾ ਨਿੰਦਣਯੋਗ ਮਸਲਾ ਹੈ, ਕਿਉਂਕਿ ਸਾਡੇ ਪੂਰੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਲਈ ਸਾਡੇ ਆਗੂ ਜਿਹੜੇ ਅਗਵਾਈ ਕਰ ਰਹੇ ਸੀ, ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਸਾਡੇ ਮੋਰਚੇ ਲੱਗੇ ਹੋਏ ਸੀ ਔਰ ਲਗਾਤਾਰ ਸਰਕਾਰ ਨੇ ਸਾਨੂੰ ਮੀਟਿੰਗਾਂ, ਕੇਂਦਰ ਸਰਕਾਰ ਵੱਲੋਂ ਮੀਟਿੰਗਾਂ ਦੇ ਸੱਦੇ ਆ ਰਹੇ ਸੀ। ਜਿਹੜੀ ਕੱਲ ਦੀ ਮੀਟਿੰਗ ਸੀ 19 ਤਰੀਕ ਦੀ, ਉਹਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਜਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤੀ ਦੀ ਜਿਹੜੀ ਗੱਲ ਆ, ਉਹ ਤੁਸੀਂ ਕਿੰਨੇ ਅੰਕੜੇ ਜਾਂ ਕਿੰਨੇ ਰੁਪਈਏ ਦੇ ਨਾਲ ਐਮਐਸਪੀ ਦਿੱਤੀ ਜਾ ਸਕਦੀ ਹੈ, ਜਿਹੜੇ ਤੁਹਾਡੇ ਕੋਲੇ ਅੰਕੜੇ ਆ ਉਹ ਤੁਸੀਂ ਲੈ ਕੇ ਆਓ। ਤਾਂ ਸਾਡੇ ਆਗੂ ਉੱਥੇ ਪਹੁੰਚੇ ਔਰ ਚੰਡੀਗੜ੍ਹ ਮੀਟਿੰਗ ਤੋਂ ਬਾਅਦ ਹੀ ਮੋਹਾਲੀ ਦੇ ਵਿੱਚ ਪਹੁੰਚਣ ਸਾਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਹੋਰ ਬਹੁਤ ਸਾਰੇ ਸਾਡੇ ਕਿਸਾਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਐਲਾਨ ਮਗਰੋਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਤੁਹਾਡਾ ਜਿਹੜਾ ਸੈਂਟਰ ਬਿੰਦੂ ਬਣਾਇਆ ਗਿਆ ਸੀ, ਜੀਦਾ ਟੋਲ ਪਲਾਜ਼ਾ ਬਣਾਇਆ ਗਿਆ ਸੀਗਾ, ਇਹ ਤੇ ਜੀਦਾ ਟੋਲ ਪਲਾਜ਼ਾ ਨੂੰ ਛੱਡ ਕੇ ਇੱਥੇ ਕਰਨ ਦਾ ਕੀ ਕਾਰਨ ਹੈ ਜੀ?
ਸਾਡਾ ਪ੍ਰੋਗਰਾਮ ਸੀ ਫਰੀਦਕੋਟ ਜ਼ਿਲ੍ਹੇ ਦੇ ਦੋ ਜਗ੍ਹਾ ਤੇ, ਟਹਿਣਾ ਟੀ ਪੁਆਇੰਟ ਤੇ ਜੀਦਾ ਟੋਲ ਪਲਾਜ਼ਾ। ਜੀਦਾ ਟੋਲ ਪਲਾਜ਼ੇ ਦਾ ਸਾਡਾ ਟਾਰਗੇਟ ਸੀ, ਪਰ ਜਿਹੜੇ ਕਿਸਾਨ ਸਾਡੇ ਜੀਦੇ ਵੱਲੋਂ ਆ ਰਹੇ ਸੀ, ਉਹਨਾਂ ਕਿਸਾਨਾਂ ਨੂੰ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਸਾਡੇ ਜਿਹੜੇ ਕਿਸਾਨ ਕੁਝ ਹੋਰ ਪਿੰਡਾਂ ਦੇ ਵਾਰ-ਵਾਰ ਜਾ ਰਹੇ ਸੀ, ਵਾਰ-ਵਾਰ ਪਿੰਡਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਜਿਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਤੁਰੰਤ ਜਿਹੜੇ ਪੰਜ ਚਾਰ ਪਿੰਡਾਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਤੇ ਪਿੰਡ ਵਾੜੇ ਭਾਈਕੇ ਦੇ ਵਿੱਚ ਅਸੀਂ ਜਿਹੜਾ ਰੋਡ ਆ ਇਹ ਬਲੌਕ ਕੀਤਾ ਹੋਇਆ।
ਹਾਂਜੀ, ਚਲੋ।
ਸੋ ਸਾਡੀ ਮੰਗ ਇੱਕ ਆ ਕਿ ਸਾਡੇ ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਨੂੰ ਰਿਹਾ ਕਰੋ ਔਰ ਖਾਸ ਕਰਕੇ ਅੱਜ ਬੁੱਧੀਜੀਵੀ ਜਿਹੜੇ ਵੀ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ, ਗ੍ਰਿਫਤਾਰੀਆਂ ਹੋ ਰਹੀਆਂ। ਇੱਕ ਲੱਖਾ ਲੱਖਾ ਨਾਮ ਦਾ ਮਤਲਬ ਕਿ ਨੌਜਵਾਨ ਆ, ਉਹਨੂੰ ਵੀ ਗ੍ਰਿਫਤਾਰੀ ਦੇ ਜਿਹੜੇ ਇੱਥੇ ਮੈਸੇਜ ਆ ਰਹੇ ਆ ਕਿ ਗ੍ਰਿਫਤਾਰ ਕੀਤਾ ਹੋਇਆ। ਸੋ ਇਹ ਬਹੁਤ ਨਿੰਦਣਯੋਗ ਘਟਨਾ। ਇਸ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੂੰਹ ਤੋੜਵਾਂ ਜਵਾਬ ਆ, ਉਹ ਲੋਕ ਦੇਣਗੇ। ਜਿਨ੍ਹਾਂ ਲੋਕਾਂ ਨੇ ਇਹਨਾਂ ਦੇ 92 ਜਿਤਾ ਕੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਉਸੇ ਭਗਵੰਤ ਮਾਨ ਦੀ ਕੁਰਸੀ ਨੂੰ ਫੜ ਕੇ ਮੁੱਖ ਮੰਤਰੀ ਨੂੰ ਉਸ ਕੁਰਸੀ ਤੋਂ ਲਾਹੁਣਗੇ ਲੋਕ। ਲੋਕ ਆਪਣੀਆਂ ਕੀਤੀਆਂ ਹੋਈਆਂ ਜਿਹੜੀਆਂ ਨੀਤੀਆਂ ਦੇ ਮੁਤਾਬਕ ਲੋਕਾਂ ਤੇ ਕੀਤਾ ਹੋਇਆ ਤਸ਼ੱਦਦ ਦਾ ਲੋਕ ਕਦੇ ਨਹੀਂ ਭੁੱਲਣਗੇ। ਕਿਸਾਨਾਂ ਮਜ਼ਦੂਰਾਂ ਦੇ ਏਕੇ ਨਾਲ ਇਸ ਭਗਵੰਤ ਮਾਨ ਨੂੰ ਆਉਣ ਵਾਲੇ ਸਮੇਂ 'ਚ ਮੂੰਹ ਤੋੜਵਾਂ ਜਵਾਬ ਲੋਕ ਦੇਣਗੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਹਾਡਾ ਅੱਗੇ ਦਾ ਸੰਘਰਸ਼ ਦਾ ਰਸਤਾ ਕੀ ਹੋਵੇਗਾ?
ਦੇਖੋ, ਸਾਡਾ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਇਹ ਹੋ ਚੁੱਕਿਆ। ਸਾਡੇ ਖਨੌਰੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਕਿਸਾਨ ਆ, ਉਹਦੇ ਵਿੱਚ ਇੱਕ ਪੈਲਸ ਦੇ ਵਿੱਚ ਗ੍ਰਿਫਤਾਰ ਕੀਤੇ 50 ਕਿਸਾਨ ਇਹੋ ਜਿਹੇ ਆ ਜਿਨ੍ਹਾਂ ਨੇ ਕੱਲ੍ਹ ਦਾ ਇੱਕ ਅਨਾਜ ਦਾ ਦਾਣਾ ਤੱਕ ਨਹੀਂ ਖਾਧਾ। ਸਾਡਾ ਵੀ ਅੱਜ ਮੀਟਿੰਗ ਦੇ ਵਿੱਚ ਫੈਸਲਾ ਕਿ ਪ੍ਰਸ਼ਾਸਨ ਕਹਿ ਰਿਹਾ ਵੀ ਜਾਂ ਤਾਂ ਤੁਸੀਂ ਰੋਡ ਬਲੌਕ ਇੱਕ ਕਰ ਲਓ ਤੇ ਇੱਕ ਛੱਡ ਦਿਓ। ਅਸੀਂ ਕਿਹਾ ਵੀ ਸਾਡੇ ਆਗੂਆਂ ਨੂੰ ਰਿਹਾ ਕਰੋ, ਅਸੀਂ ਦੋਨੇ ਹੀ ਰੋਡ ਛੱਡਣ ਨੂੰ ਤਿਆਰ ਆ। ਤਾਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਨਹੀਂ ਤਾਂ ਤੁਹਾਨੂੰ ਗ੍ਰਿਫਤਾਰ ਹੋਣਾ ਪਊਗਾ। ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਇੰਨੇ ਪੋਲੇ ਪੈਰੀਂ ਗ੍ਰਿਫਤਾਰੀ ਨਹੀਂ ਦੇਵਾਂਗੇ, ਚਾਹੇ ਸਾਡੀਆਂ ਲੱਤਾਂ ਟੁੱਟ ਜਾਣ, ਸਾਡੀਆਂ ਬਾਹਾਂ ਤੋੜ ਕੇ ਸਾਨੂੰ ਮਾਰ ਕੇ ਇੱਥੋਂ ਗ੍ਰਿਫਤਾਰ ਕਰਕੇ ਲਿਜਾ ਸਕਦੇ ਹੋ, ਤੇ ਜੇਕਰ ਸਾਡੀ ਗ੍ਰਿਫਤਾਰੀ ਹੋ ਜਾਂਦੀ ਆ ਤਾਂ ਅਸੀਂ ਇਹਨਾਂ ਦੀ ਜਿਹੜੀ ਵੀ ਬਣੀ ਹੋਈ ਜੇਲ੍ਹ ਹੋਊਗੀ, ਉੱਥੇ ਇਹਨਾਂ ਦਾ ਅਨਾਜ ਦਾ ਦਾਣਾ ਤੱਕ ਨਹੀਂ ਅੰਦਰ ਖਾਵਾਂਗੇ, ਚਾਹੇ ਸਾਨੂੰ ਇਹ ਕਿੰਨਾ ਚਿਰ ਰੱਖਣ, ਚਾਹੇ ਸਾਡੀ ਕਿੰਨਿਆਂ ਦੀ ਜਾਨ ਚਲੀ ਜਾਵੇ।